ਰੈਡੀ। ਇੱਕ ਦਿਨ ਮੈਨੂੰ ਬਰਨਾਲੇ ਤੋਂ ਕਿਸੇ ਲੜਕੀ ਦਾ ਫ਼ੋਨ ਆਇਆ, "ਸਤਿ ਸ੍ਰੀ ਅਕਾਲ ਪਤੰਗ ਸਾਹਿਬ, ਮੈਂ ਬਰਨਾਲੇ ਤੋਂ ਅਜੀਤ ਕੌਰ ਤਿਤਲੀ ਸਾਹਿਤਕਾਰਾ ਬੋਲ ਰਹੀ ਹਾਂ। ਅੱਜ ਮੈਂ ਤੁਹਾਡਾ ਵਿਅੰਗ ਰੂੜੀਆਂ ਉੱਤੇ ਸੁੱਤੇ ਸ਼ੇਰ ਅਖ਼ਬਾਰ ਵਿੱਚ ਪੜ੍ਹਿਆ ਡੰਡੀ। ਕਮਾਲ ਦਾ ਵਿਅੰਗ ਹੈ। ਤੁਸੀਂ ਹਰ ਦੂਜੇ-ਤੀਜੇ ਹਫ਼ਤੇ ਵਿਅੰਗ, ਕਹਾਣੀ ਅਤੇ ਹੋਰ ਹਾਸ-ਰਸ ਲਿਖਦੇ ਰਹਿੰਦੇ ਹੋ ਡੰਡੀ। ਹੋਰ ਪ੍ਰਮੁੱਖ ਮੈਗਜ਼ੀਨਾਂ ਵਿੱਚ ਛਪਦੇ ਰਹਿੰਦੇ ਹੋ, ਜੋ ਕਿ ਬਹੁਤ ਦਿਲਚਸਪ ਰਚਨਾਵਾਂ ਹੁੰਦੀਆਂ ਹਨ ਡੰਡੀ। ਮੈਂ ਜਲਦੀ ਵਿੱਚ ਬੇਟੀ ਕਹਿਣਾ ਭੁੱਲ ਗਿਆ ਅਤੇ ਕਿਹਾ, ਬਹੁਤ-ਬਹੁਤ ਧੰਨਵਾਦ ਜੀ, ਤੁਸੀਂ ਵੀ ਲੇਖਿਕਾ ਹੋ, ਪਰ ਮੈਂ ਅੱਜ ਤੱਕ ਤਿਤਲੀ ਲੇਖਕ ਨੂੰ ਕਿਤੇ ਛਪਿਆ ਨਹੀਂ ਵੇਖਿਆ ਡੰਡੀ। ਉਸ ਨੇ ਕਿਹਾ, ਵੀਰ ਜੀ, ਮੈਂ ਤਾਂ ਤਾਂਹੀਓਂ ਤੁਹਾਨੂੰ ਮਿਲਣਾ ਚਾਹੁੰਦੀ ਸੀ, ਮੈਂ ਲਿਖਿਆ ਬਹੁਤ ਹੈ, ਪਰ ਮੀਡੀਆ ਵਿੱਚ ਛਪਣ ਲਈ ਕੀ ਕਰਨਾ ਪੈਂਦਾ ਹੈ, ਮੈਨੂੰ ਪਤਾ ਨਹੀਂ ਡੰਡੀ। ਮੈਂ ਚਾਹੁੰਦੀ ਹਾਂ ਕਿ ਮੈਂ ਆਪ ਜੀ ਤੋਂ ਸਾਹਿਤਕ ਬਰੀਕੀਆਂ ਉੱਤੇ ਛਪਣ ਸੰਬੰਧੀ ਸਾਈਡ ਲਾਈਨ ਲੈ ਸਕਾਂ ਡੰਡੀ। ਮੈਂ ਕਿਹਾ, ਤੁਸੀਂ ਜਦੋਂ ਟਾਈਮ ਮਿਲਿਆ ਆ ਜਾਓ, ਮੈਂ ਪਿੰਡ ਘਰ ਹੀ ਹੁੰਦਾ ਹਾਂ, ਮੈਨੂੰ ਖੁਸ਼ੀ ਹੋਵੇਗੀ ਡੰਡੀ। ਉਹ ਇੱਕ ਦਿਨ ਅਚਾਨਕ ਮੈਨੂੰ ਮਿਲਣ ਲਈ ਸਾਡੇ ਘਰ ਆ ਧਮਕੀ ਡੰਡੀ। ਮੈਂ ਚੁਬਾਰੇ ਵਿੱਚ ਲਿਖ-ਪੜ੍ਹ ਰਿਹਾ ਸੀ। ਪਤਨੀ ਮਨਜੀਤ ਕੌਰ ਰਸੋਈ ਵਿੱਚ ਰੋਟੀ-ਪਾਣੀ ਬਣਾ ਰਹੀ ਸੀ ਅਤੇ ਮੇਰਾ ਇੰਜੀਨੀਅਰ ਬੇਟਾ ਜਤਿੰਦਰ ਅਤੇ ਮੇਰੇ ਦਸ ਸਾਲ ਦੇ ਪੋਤਰੇ ਨਵਜੋਤ ਸਿੰਘ ਨਾਲ ਵਿਹੜੇ ਵਿੱਚ ਚਿੜੀ-ਬੱਲਾ ਖੇਡ ਰੈਡੀ ਰਹੇ ਸਨ ਡੰਡੀ। ਬੇਟਾ ਕਿਸੇ ਅਜਨਬੀ ਲੜਕੀ ਨੂੰ ਵੇਖ ਕੇ ਨੇੜੇ ਪਈ ਕੁਰਸੀ ਉੱਤੇ ਬੈਠ ਗਿਆ ਡੰਡੀ। ਤਿਤਲੀ ਨੇ ਘਰ ਵੜਦੇ ਹੀ ਦੋਵੇਂ ਹੱਥ ਜੋੜ ਕੇ ਬੇਟੇ ਨੂੰ ਕਿਹਾ, ਵਾਹ ਪਤੰਗ ਸਾਹਿਬ, ਤੁਸੀਂ ਘਰ ਹੀ ਮਿਲ ਗਏ ਡੰਡੀ।
ਮੈਂ ਸੋਚਿਆ ਪਤਾ ਨਹੀਂ ਕਿਹੜੇ ਅਸਮਾਨ ਵਿੱਚ ਉਡਾਰੀਆਂ ਮਾਰ ਰਹੇ ਹੋਣਗੇ ਡੰਡੀ। ਉਹ ਬੇਟੇ ਕੋਲ ਬੈਠ ਗਈ ਅਤੇ ਲੱਗੀ ਸਾਹਿਤਕ ਗੱਲਾਂ ਕਰਨ ਡੰਡੀ। ਪਤੰਗ ਸਾਹਿਬ, ਤੁਹਾਡੀ ਪਰਸਨੈਲਿਟੀ ਬਹੁਤ ਹੈ। ਇਹ ਤੁਹਾਡਾ ਨਿੱਕਾ ਜਿਹਾ ਬੇਟਾ ਵੀ ਬੜਾ ਸਮਝਦਾਰ ਲੱਗਦਾ ਹੈ। ਝੱਟ ਮੇਰੇ ਲਈ ਪਾਣੀ ਲੈ ਆਇਆ ਡੰਡੀ। ਮੇਰੀ ਪਤਨੀ ਨੇ ਜਦ ਤਿਤਲੀ ਅਤੇ ਜਤਿੰਦਰ ਦਾ ਸਰਸਰੀ ਵਾਰਤਾਲਾਪ ਸੁਣਿਆ ਤਾਂ ਉਹ ਹੱਸਣ ਲੱਗ ਪਈ ਕਿ ਸ਼ਾਇਦ ਇਹ ਕੁੜੀ ਕੋਈ ਟਪਲਾ ਖਾ ਗਈ ਹੈ। ਉਹ ਵੀ ਮੇਰੇ ਵਾਂਗ ਵਿਅੰਗਕਾਰੀ ਗੱਲਾਂ ਕਰ ਲੈਂਦੀ ਸੀ। ਉਹ ਹੱਸਦੀ-ਹੱਸਦੀ ਚਾਹ ਫੜਾ ਗਈ ਡੰਡੀ। ਪਤੰਗ ਸਾਹਿਬ, ਤੁਹਾਡੀ ਮਾਤਾ ਜੀ ਵੀ ਤੁਹਾਡੇ ਵਾਂਗ ਹਸਮੁਖ ਹਨ, ਤਿਤਲੀ ਬੋਲੀ ਡੰਡੀ। ਬੇਟੇ ਨੇ ਕਿਹਾ, ਆਹੋ, ਪਰ ਸ਼ਾਇਦ ਤੁਸੀਂ। ਨਾ ਨਾ ਪਤੰਗ ਸਾਹਿਬ, ਹੋਰ ਗੱਲ ਨਾ ਕਰੋ, ਆਪਣੇ ਬਾਰੇ ਸੰਵਾਦ ਰਚਾਈ ਚੱਲੋ ਡੰਡੀ। ਇੰਨੇ ਨੂੰ ਮੇਰੀ ਨੂੰਹ ਸਤਿੰਦਰ ਕੌਰ ਸਕੂਲੋਂ ਆ ਗਈ ਅਤੇ ਤਿਤਲੀ ਨੂੰ ਫਤਿਹ ਬੁਲਾ ਕੇ ਅੰਦਰ ਪਰਸ ਰੱਖਣ ਚਲੀ ਗਈ ਡੰਡੀ। ਵਾਹ ਪਤੰਗ ਸਾਹਿਬ, ਤੁਹਾਡੀ ਪਤਨੀ ਤਾਂ ਬਹੁਤ ਸੁੰਦਰ ਹੈ, ਫਿਲਮ ਐਕਟਰਸਾਂ ਵਰਗੀ। ਤਿਤਲੀ ਸਤਿੰਦਰ ਕੌਰ ਦਾ ਸੁਹੱਪਣ ਵੇਖ ਕੇ ਹੈਰਾਨ ਹੋ ਗਈ ਡੰਡੀ। ਬੇਟਾ ਕੁਝ ਮੇਰੇ ਬਾਰੇ ਸੋਚ ਰਿਹਾ ਸੀ ਕਿ ਡੈਡੀ ਨੂੰ ਕਿੰਨੀ ਵਾਰ।